ਕਿਸ ਤਰ੍ਹਾਂ ਜਿਹੜਾ ਗੱਡੀ ਦੇ ਅ, ਗੱਡੀ ਦੇ ਉੱਪਰ ਇੱਟਾਂ ਜਿਹੜੀਆਂ ਮਾਰੀਆਂ ਗਈਆਂ, ਹਲੇ ਵੀ ਜਿਹੜੀਆਂ ਇੱਟਾਂ ਉਹ ਗੱਡੀ ਦੇ ਉੱਪਰ ਪਈਆਂ ਨੇ ਔਰ ਦੂਸਰੇ ਪਾਸੇ ਅ, ਘਰ ਦੇ ਜਿਹੜੇ ਸ਼ੀਸ਼ੇ ਨੇ, ਸ਼ੀਸ਼ੇ ਵੀ ਕਿਸ ਤਰ੍ਹਾਂ ਜਿਹੜੇ ਤੋੜ ਦਿੱਤੇ ਗਏ ਨੇ।
ਪ੍ਰਸ਼ਾਸਨ ਤਾਂ ਜਮਾਂ ਹੀ ਫੇਲ ਹੈ। ਪ੍ਰਸ਼ਾਸਨ ਪ੍ਰਸ਼ਾਸਨ ਦਾ ਜਨਤਾ ਵੱਲ ਕੋਈ ਧਿਆਨ ਹੀ ਹੈ ਨਹੀਂਗਾ। ਜਨਤਾ ਚਾਹੇ ਮਰੇ, ਚਾਹੇ ਜੋ ਮਰਜ਼ੀ ਹੋਏ, ਕਦੇ ਕੋਈ ਸੁਣਵਾਈ ਨਹੀਂ ਹੁੰਦੀ।
ਜਦੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਚੌਂਕੀ ਇੰਚਾਰਜਾਂ ਦੇ ਵੱਲੋਂ ਜਿਹੜਾ ਫੋਨ ਨੂੰ ਕੱਟ ਕਰ ਦਿੱਤਾ ਜਾਂਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Jujhar Times ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਇਸ ਟਾਈਮ ਅਸੀਂ ਮੌਜੂਦ ਹਾਂ ਹਲਕਾ ਦੱਖਣੀ ਦੇ ਅਧੀਨ ਆਉਂਦੇ ਕ੍ਰਿਸ਼ਨਾ ਕਲੋਨੀ ਅ, ਕ੍ਰਿਸ਼ਨਾ ਕਲੋਨੀ ਦੇ ਵਿੱਚ, ਜਿੱਥੇ ਕਿ ਅ, ਰਾਤ ਦੇ ਸਮੇਂ ਜਿਹੜਾ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਦੇਖਣ ਨੂੰ ਅ, ਮਿਲਿਆ। ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਦਸ ਦਸ ਤੋਂ ਬਾਰਾਂ ਵਿਅਕਤੀ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਵੱਲੋਂ ਇਹ ਗੁੰਡਾਗਰਦੀ ਜਿਹੜੀ ਇਸ ਇਲਾਕੇ ਦੇ ਵਿੱਚ ਕੀਤੀ ਗਈ। ਔਰ ਅ, ਜ਼ਿਕਰਯੋਗ ਗੱਲ ਇਹ ਆ, ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਇਸ ਇਲਾਕੇ ਦੇ ਵਿੱਚ ਹੋਈ ਆ। ਔਰ ਦੂਸਰੇ ਪਾਸੇ ਰਾਤ ਦੇ ਸਮੇਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਜਿਹੜਾ ਫੋਨ ਵੀ ਕੀਤਾ ਗਿਆ, ਪੀਸੀਆਰ ਨੂੰ ਜਿਹੜਾ ਇੱਕ ਸੌ ਬਾਰਾਂ ਤੇ ਫੋਨ ਵੀ ਕੀਤਾ ਗਿਆ। ਔਰ ਅ, ਇਸ ਸਮਾਂ ਅ, ਹੁਣ ਦਾ ਜਿਹੜਾ ਸਮਾਂ ਦਸ ਦਸ ਸਾਢੇ ਦਸ ਵੱਜ ਚੁੱਕੇ ਨੇ ਸਵੇਰ ਦੇ, ਔਰ ਹਜੇ ਤੱਕ ਕੋਈ ਵੀ ਪੁਲਿਸ ਦਾ ਜਿਹੜਾ ਮੁਲਾਜ਼ਮ ਆ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਨਹੀਂ ਪਹੁੰਚਿਆ। ਅ, ਨਾ ਪਹੁੰਚਣ ਦਾ ਕਾਰਨ ਇਹ ਵੀ ਪੁਲਿਸ ਪ੍ਰਸ਼ਾਸਨ ਕੋਲੋਂ ਜਾਣ ਲਵਾਂਗੇ ਅਤੇ ਦੂਸਰੇ ਪਾਸੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ ਕਿਸ ਤਰ੍ਹਾਂ ਅ, ਕਿਸ ਤਰ੍ਹਾਂ ਜਿਹੜਾ ਗੱਡੀ ਦੇ ਅ, ਗੱਡੀ ਦੇ ਉੱਪਰ ਇੱਟਾਂ ਜਿਹੜੀਆਂ ਮਾਰੀਆਂ ਗਈਆਂ, ਹਲੇ ਵੀ ਜਿਹੜੀਆਂ ਇੱਟਾਂ ਉਹ ਗੱਡੀ ਦੇ ਉੱਪਰ ਪਈਆਂ ਨੇ। ਔਰ ਦੂਸਰੇ ਪਾਸੇ ਅ, ਘਰ ਦੇ ਜਿਹੜੇ ਸ਼ੀਸ਼ੇ ਨੇ, ਸ਼ੀਸ਼ੇ ਵੀ ਕਿਸ ਤਰ੍ਹਾਂ ਜਿਹੜੇ ਤੋੜ ਦਿੱਤੇ ਗਏ ਨੇ। ਅ, ਕਿ ਇਸ ਇਲਾਕੇ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਅ, ਗੁੰਡਾਗਰਦੀ ਦਾ ਨਾਚ ਜਿਹੜਾ ਥਾਣਾ ਸਾਹਨੇਵਾਲ ਦੇ ਅਧੀਨ ਆਏ ਦਿਨ ਹੀ ਇਸ- ਅਜਿਹਾ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਦਾ। ਦੂਸਰੇ ਪਾਸੇ ਮੇਰੇ ਨਾਲ ਜਿਹੜੇ ਅ, ਇਸ ਪਰਿਵਾਰ ਦੇ ਜਿਹੜੇ ਅ, ਲੋਕ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਅ, ਕੀ ਘਟਨਾ, ਕੀ ਨਾਮ ਆ ਪਹਿਲੀ ਗੱਲ?
ਮੇਰਾ ਨਾਮ ਪੰਚ ਬਹਾਦਰ ਸਿੰਘ ਹੈ।
ਅ, ਕਿੰਨੇ ਵਜੇ ਦੀ ਘਟਨਾ ਜਿਹੜੀ ਹੈ, ਰਾਤ ਦੇ ਸਮੇਂ ਕਿੰਨੇ ਵਜੇ ਘਟਨਾ ਜਿਹੜੀ ਹੋਈ?
ਇਹ ਦੋ ਵੱਜ ਕੇ ਪੰਤਾਲੀ ਮਿੰਟ ਦੀ ਗੱਲ ਹੈ ਜੀ, ਰਾਤ ਨੂੰ।
ਜੀ।
ਅਸੀਂ ਅਸੀਂ ਚਾਚੇ ਭਤੀਜੇ ਅਸੀਂ ਕੋਠੇ ਤੇ ਪਏ ਸੀਗੇ ਤੇ ਬਾਕੀ ਸਾਰੇ ਪਰਿਵਾਰਕ ਮੈਂਬਰ ਅੰਦਰ ਪਏ ਸੀਗੇ ਤੇ ਕੋਠੇ ਤੇ ਅਸੀਂ ਜਦ ਆਪਣਾ ਕੀ ਨਾਮ ਹੈ ਸੁੱਤੇ ਪਏ ਸੀਗੇ ਤੇ ਰਾਤ ਨੂੰ ਆਵਾਜ਼ਾਂ ਆਈਆਂ ਆਵਾਜ਼ਾਂ ਆਈਆਂ ਜਦੋਂ ਅਸੀਂ ਉੱਠੇ ਤੇ ਦੇਖਿਆ ਤਾਂ ਅੱਠ ਤੋਂ ਦਸ ਬੰਦੇ ਸੀਗੇ ਜਿਨ੍ਹਾਂ ਨੇ ਇੱਟਾਂ ਚਲਾਈਆਂ ਘਰ ਦੇ ਉੱਪਰ ਤੇ ਗੱਡੀ ਤੇ ਸ਼ੀਸ਼ੇ ਭੰਨੇ। ਉਸ ਤੋਂ ਦੋ ਦਿਨ ਪਹਿਲਾਂ ਵੀ ਗੱਡੀ ਦੇ ਨਾਲ ਛੇੜਛਾੜ ਹੋਈ ਸੀਗੀ, ਜੋ ਸਾਨੂੰ ਡਾਊਟ ਹੋ ਗਿਆ। ਤਾਂ ਪਰ ਉਸ ਤੋਂ ਬਾਅਦ ਵੀ ਰਾਤ ਨੂੰ ਅਸੀਂ ਪੁਲਿਸ ਨੂੰ ਜਦ ਹੀ ਫੋਨ ਕੀਤਾ ਬਾਰਾਂ ਵੱਜ ਕੇ ਸੋਰੀ ਦੋ ਵੱਜ ਕੇ ਪੰਜਾਹ ਮਿੰਟ 'ਤੇ, ਪਰ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਨੂੰ ਇੱਕ ਵਾਰੀ ਨਹੀਂ, ਤਿੰਨ ਵਾਰੀ ਕਾਲ ਕੀਤਾ, ਉਹ ਕਹਿੰਦੇ ਤੁਹਾਡੀ ਕੰਪਲੇਂਟ ਰਜਿਸਟਰਡ ਹੋ ਚੁੱਕੀ ਹੈ, ਪਰ ਹੁਣ ਤੱਕ ਸਾਡੇ ਕੋਲੇ ਕੋਈ ਨਹੀਂ ਆਇਆ।
ਕਿੰਨੇ ਵਾਰੀ ਜਿਹੜੀ ਤੁਸੀਂ ਰਾਤ ਰਾਤ ਤੁਸੀਂ ਦੱਸ ਰਹੇ ਹੋ ਬਾਰਾਂ ਸਾਢੇ ਬਾਰਾਂ ਵਜੇ ਦੀ ਜਿਹੜੀ ਘਟਨਾ ਰਾਤ ਦੀ ਤੁਸੀਂ ਦੱਸ ਰਹੇ ਹੋ, ਉਸ ਤੋਂ ਬਾਅਦ ਕੋਈ ਵੀ ਜਿਹੜਾ ਪੁਲਿਸ ਦਾ ਵਿਅਕਤੀ, ਕੋਈ ਵੀ ਪੁਲਿਸ ਦਾ ਮੁਲਾਜ਼ਮ ਇਸ ਇਸ ਮੌਕੇ ਇੱਥੇ ਪਹੁੰਚਿਆ ਨਹੀਂ?
ਨਹੀਂ ਆਇਆ, ਕੋਈ ਨਹੀਂ ਆਇਆ। ਜਦ ਕਿ ਸਾਡੇ ਆਪਣਾ ਬੈਕ ਸਾਈਡ 'ਤੇ ਪ੍ਰੀਤ ਕਨਵੈਂਟ ਸਕੂਲ ਲੱਗਦਾ, ਇਹਦੇ ਵਿੱਚ ਪੀ ਸੀ ਆਰ ਦੀ ਜਿਹੜੀ ਟੀਮ ਹੈਗੀ ਹੈ ਪੂਰੀ ਰਾਤ ਇੱਥੇ ਰਹਿੰਦੀ ਹੈ ਪਰ ਉਹਨਾਂ ਨੇ ਇੱਕ ਵਾਰ ਵੀ ਇੱਥੇ ਆ ਕੇ ਨਹੀਂ ਦੇਖਿਆ, ਨਾ ਸਾਨੂੰ ਆ ਕੇ ਪੁੱਛਿਆ ਹਾਂ ਤੁਹਾਨੂੰ ਹੋਇਆ ਕੀ ਹੈ, ਕੋਈ ਦਿੱਕਤ ਹੈ, ਕੀ ਪ੍ਰੋਬਲਮ ਹੈ, ਕੀ ਹੋਇਆ ਕੀ ਨਹੀਂ, ਕੀ ਕਾਹਦੇ ਵਾਸਤੇ ਤੁਸੀਂ ਫੋਨ ਕੀਤਾ, ਕੋਈ ਕੁਛ ਨਹੀਂ ਕੀਤਾ ਉਹਨਾਂ ਨੇ।
ਜੀ, ਕਿਸੇ ਦੇ ਨਾਲ ਕੋਈ ਪੁਰਾਣਾ ਲੜਾਈ ਝਗੜਾ ਜਾਂ ਕੋਈ ਲਾਗ ਡਾਟ ਕੋਈ ਅਜਿਹੀ ਤਾਂ ਨਹੀਂ ਵੀ ਜਿਹਦੇ ਵਿੱਚ ਤੁਸੀਂ ਕਈ ਵਾਰੀ ਹੁੰਦਾ ਵੀ ਪੁਰਾਣੀ ਲਾਗ ਡਾਟ ਦੇ ਚੱਲਦਿਆਂ ਇਹ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ?
ਇਸ ਤਰ੍ਹਾਂ ਦੀ ਤਾਂ ਕੋਈ ਉਹ ਇਸ ਤਰ੍ਹਾਂ ਦਾ ਕੋਈ ਉਹ ਹੈ ਨਹੀਂ ਗਾ ਸਰ, ਠੀਕ ਹੈ ਨਾ। ਕਿਸੇ ਨਾਲ ਕੋਈ ਨਾ ਸਾਡਾ ਬੈਰ ਹੈ, ਨਾ ਕਿਸੇ ਨਾਲ ਕੋਈ ਲੜਾਈ, ਨਾ ਕੋਈ ਝਗੜਾ ਆ। ਅਸੀਂ ਸਵੇਰੇ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਚੱਲ ਜਾਂਦੇ ਹੁੰਦੇ ਹਾਂ, ਰਾਤ ਨੂੰ ਨੌ ਅਤੇ ਦਸ ਵਜੇ ਆਉਂਦੇ ਹਾਂ। ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਹੈ।
ਜਿਵੇਂ ਦੇਖਿਆ ਜਾਂਦਾ ਆਏ ਦਿਨੀ ਹਲਕੇ ਦੇ ਵਿੱਚ, ਲੁਧਿਆਣੇ ਇਲਾਕੇ ਦੇ ਵਿੱਚ ਅਜਿਹੀਆਂ ਘਟਨਾ ਜਿਹੜੀਆਂ ਹੁੰਦੀਆਂ ਨੇ ਆਏ ਦਿਨੀ, ਕੀ ਲੱਗਦਾ ਨਹੀਂ ਵੀ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਪਿਆ?
ਬਿਲਕੁਲ ਜੀ, ਕਦੇ ਕੋਈ ਕੋਈ ਰਿਸਪੌਂਸ ਹੀ ਨਹੀਂ ਹੈਗਾ ਉਹਨਾਂ ਦਾ ਜੀ। ਫੋਨ ਕਰਦੇ ਰਹੋ, ਤੁਹਾਡੀ ਕੋਈ ਸੁਣਵਾਈ ਹੈ ਨਹੀਂ ਗੀ ਜੀ। ਜਿਹੜੇ ਚੋਰ ਨੇ, ਜਿਹੜੇ ਹੋਰ ਲੁਟੇਰੇ ਨੇ, ਜਿਹੜੇ ਹੋਰ ਬਦਮਾਸ਼ ਨੇ, ਉਹਨਾਂ ਦੀ ਸੁਣਵਾਈ ਜ਼ਿਆਦਾ ਹੈਗੀ ਹੈ। ਅਸੀਂ ਸ਼ਰੀਫ ਬੰਦੇ ਹਾਂ, ਆਪਣੇ ਘਰਾਂ 'ਚ ਨਹੀਂ ਰਹਿ ਸਕਦੇ ਸਰ, ਸਾਨੂੰ ਮਤਲਬ ਬਹੁਤ ਜ਼ਿਆਦਾ ਦਿੱਕਤ ਹੈਗੀ ਹੈ ਇੱਥੇ।
ਜੀ।
ਹਜੇ ਕੱਲ੍ਹ ਅਤੇ ਪਰਸੋਂ ਪਰਸੋਂ ਦੀ ਗੱਲ ਹੈ, ਇੱਥੇ ਇੱਕ ਮੁੰਡੇ ਦਾ ਆਪਣਾ ਕੀ ਨਾਮ ਟੋਕੇ ਟੋਕੇ ਮਾਰ ਕੇ ਉਹਨਾਂ ਦਾ ਮੋਬਾਈਲ ਖੋਹ ਲਿਆ, ਮੋਬਾਈਲ ਮੋਟਰਸਾਈਕਲ ਦੀ ਚਾਬੀ ਖੋਹ ਲਈ। ਆਏ ਦਿਨ ਹੀ ਘਟਨਾ ਹੋ ਰਹੀ ਇੱਥੇ, ਕੋਈ ਕੋਈ ਮਤਲਬ ਕੋਈ ਪ੍ਰਸ਼ਾਸਨ ਬਿਲਕੁਲ ਹੀ ਨਿਕੰਮਾ ਹੈ।
ਕਿੰਨੇ ਕੁ ਜਿਹੜੇ ਵਿਅਕਤੀ ਸੀਗੇ ਜਿਹੜੇ, ਕਿੰਨੇ ਵਿਅਕਤੀਆਂ ਦੇ ਵੱਲੋਂ ਇਸ ਘਰ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ, ਕਿੰਨੇ ਕੁ ਵਿਅਕਤੀ ਜਿਹੜੇ ਦੱਸੇ ਜਾ ਰਹੇ ਨੇ?
ਘੱਟ ਤੋਂ ਘੱਟ ਦਸ ਬੰਦੇ ਸੀਗੇ ਜੀ, ਦਸ ਬੰਦੇ ਸੀਗੇ ਜੀ।
ਦਸ ਬੰਦੇ। ਦਸਾਂ ਦੇ ਵਿੱਚੋਂ ਤੁਸੀਂ ਕਿਸੇ ਨੂੰ ਜਾਣ ਪਛਾਣਦੇ ਹੋ ਜਾਂ ਕੋਈ ਅਜਿਹਾ ਕੋਈ ਚਿਹਰਾ ਤੁਸੀਂ ਦੇਖਿਆ ਉਹਦੇ ਵਿੱਚ?
ਸਰ ਜਨਾਬ, ਸਾਡੇ ਪਛਾਣ ਦੇ ਵਿੱਚ ਇੱਕ ਤਾਂ ਰਾਤ ਦਾ ਸਮਾਂ ਸੀਗਾ, ਜਦ ਅਸੀਂ ਉੱਠ ਕੇ ਕੋਠੇ 'ਤੇ ਖੜ੍ਹੇ ਹਾਂ, ਉਹ ਜਦੀ ਭੱਜ ਗਏ।
ਜੀ,
ਉਹ ਜੇ ਉਹਨਾਂ ਨੇ ਮੂੰਹ ਵੀ ਬੰਨੇ ਹੋਏ ਸੀਗੇ, ਜੇ ਮੂੰਹ ਖੁੱਲ੍ਹਾ ਹੁੰਦਾ ਫਿਰ ਅਸੀਂ ਪਛਾਣ ਵੀ ਲੈਂਦੇ।
ਜੀ।
ਦਿਨੇ ਅਸੀਂ ਕਿਸੇ ਨੂੰ ਦੇਖਦੇ ਨਹੀਂ ਹੈਗੇ ਕਿ ਕੌਣ ਆ ਰਿਹਾ, ਕੌਣ ਜਾ ਰਿਹਾ, ਕੌਣ ਨਹੀਂ ਆ ਰਿਹਾ। ਜੇ ਅਸੀਂ ਕਿਸੇ ਨੂੰ ਦੇਖਾਂਗੇ ਤਾਂ ਹੀ ਕੁਝ ਕਹਿ ਸਕਦੇ ਹਾਂ ਸਰ।
ਜਿਵੇਂ ਦੇਖਿਆ ਜਾਂਦਾ ਪਿਛਲੇ ਪਿਛਲੇ ਪਾਸੇ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਕਿੰਨੇ ਜਿਹੜੇ ਜ਼ੋਰਦਾਰ ਜ਼ੋਰ ਦੀ ਜਿਹੜੀਆਂ ਇੱਟਾਂ ਮਾਰੀਆਂ ਗਈਆਂ ਨੇ ਔਰ ਖਿੜਕੀ ਦੇ ਵਿੱਚ ਜਿਹੜੀਆਂ ਇੱਟਾਂ ਵੀ ਜਾ ਕੇ ਜਿਹੜੀਆਂ ਪਿੱਛੇ ਕੈਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਟਾਂ ਵੀ ਜਿਹੜੀਆਂ ਕਿਸ ਤਰ੍ਹਾਂ ਜਿਹੜੀਆਂ ਇੱਟਾਂ ਵੀ ਮਾਰੀਆਂ ਗਈਆਂ। ਕੀ ਲੱਗਦਾ ਨਹੀਂ ਕਿਤੇ ਕਿ ਇਹ ਜਿਹੜਾ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਆ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਫੇਲ ਹੁੰਦਾ ਨਜ਼ਰ ਆ ਰਿਹਾ?
ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ ਸਹੀ ਗੱਲ ਹੈ ਜੀ। ਬਿਲਕੁਲ ਪ੍ਰਸ਼ਾਸਨ ਤਾਂ ਜਮਾਂ ਹੀ ਫੇਲ ਹੈ। ਪ੍ਰਸ਼ਾਸਨ ਪ੍ਰਸ਼ਾਸਨ ਦਾ ਜਨਤਾ ਵੱਲ ਕੋਈ ਧਿਆਨ ਹੀ ਹੈ ਨਹੀਂ ਗਾ। ਜਨਤਾ ਚਾਹੇ ਮਰੇ, ਚਾਹੇ ਜੋ ਮਰਜ਼ੀ ਹੋਏ, ਕਦੇ ਕੋਈ ਸੁਣਵਾਈ ਨਹੀਂ ਹੁੰਦੀ। ਜੇ ਕੋਈ ਗਲਤ ਵਿਅਕਤੀ ਹੁੰਦੀ ਹੁੰਦਾ ਵਾ ਤਾਂ ਉਹਦੀ ਸੁਣਵਾਈ ਪਹਿਲਾਂ ਹੁੰਦੀ ਹੈ। ਜਿਹੜੇ ਸਹੀ ਵਿਅਕਤੀ ਨੇ ਆਪਣੇ ਘਰਾਂ 'ਚ ਇੱਥੇ ਰਹਿਣਾ ਬਹੁਤ ਮੁਸ਼ਕਲ ਹੋਇਆ ਪਿਆ। ਹਰੇਕ ਬੰਦਾ ਇੱਥੋਂ ਅੱਕਿਆ ਹੋਇਆ, ਇਹੀ ਕਹਿੰਦਾ ਅਸੀਂ ਇੱਥੋਂ ਚੱਲ ਜਾਂਗੇ।
ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਕਿ ਅ, ਕਿੰਨਾ ਕੁ ਜਿਹੜਾ ਤੁਹਾਡਾ ਨੁਕਸਾਨ ਕਿਸ ਤਰ੍ਹਾਂ ਜਿਵੇਂ ਦੇਖਿਆ ਜਾਂਦਾ, ਅ, ਖਿੜਕੀਆਂ ਵੀ ਭੰਨੀਆਂ ਗਈਆਂ, ਗੱਡੀ ਵੀ ਭੰਨੀ ਗਈ ਹੈ ਸਾਰੀ, ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਸਰ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇ ਅਸੀਂ ਕੋਈ ਕਾਲ ਕਰਦੇ ਹਾਂ, ਕਿਸੇ ਪ੍ਰਕਾਰ ਦੀ ਸਾਨੂੰ ਕੋਈ ਦਿੱਕਤ ਹੁੰਦੀ ਹੈ, ਜੇ ਕੋਈ ਕਿਸੇ ਪ੍ਰਕਾਰ ਦੀ ਗਲਤ ਐਕਟੀਵਿਟੀ ਸਾਡੇ ਉੱਤੇ ਹੁੰਦੀ ਹੈ ਤੇ ਪ੍ਰਸ਼ਾਸਨ ਨੂੰ ਜਦੀ ਉਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਨੁਕਸਾਨ ਜਿਹੜਾ ਹੋਇਆ ਵਾ ਉਹ ਤੁਹਾਡੇ ਸਾਹਮਣੇ ਹੈ ਸਰ, ਕਿਵੇਂ ਇਹ ਤੁਸੀਂ ਦੇਖਦੇ ਪਏ ਹੋ ਕਿ ਕਿੰਨਾ ਕੁ ਨੁਕਸਾਨ ਹੈ।
ਅ, ਪੁਲਿਸ ਤੋਂ ਇਲਾਵਾ ਕਿਸੇ ਹੋਰ ਅ, ਕਿਤੇ ਹੋਰ ਸੰਸਥਾ ਦੇ ਨਾਲ ਜਾਂ ਕਿਸੇ ਹੋਰ ਲੋਕਾਂ ਦੇ ਨਾਲ ਤੁਸੀਂ ਅ, ਜਿਵੇਂ ਕਹਿ ਦਈ- ਕਹਿ ਕਹਿ ਦਿੱਤਾ ਜਾਂਦਾ ਕਿ ਹਲਕੇ ਦੇ ਵਿੱਚ ਹਲਕਾ ਵਿਧਾਇਕ ਵੀ ਹੁੰਦਾ, ਕੌਂਸਲਰ ਵੀ ਹੁੰਦੇ ਆ, ਕਿਤੇ ਉਹਨਾਂ ਦੇ ਨਾਲ ਤੁਸੀਂ ਅ, ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਹਜੇ ਤੱਕ ਤਾਂ ਕੋਈ ਨਹੀਂ ਕੀਤੀ ਉਹਨਾਂ ਨਾਲ, ਕਿਉਂਕਿ ਸਭ ਤੋਂ ਪਹਿਲਾਂ ਪ੍ਰਸ਼ਾਸਨ ਹੁੰਦਾ ਸਰ। ਪ੍ਰਸ਼ਾਸਨ ਜਦ ਜਦ ਜਦੋਂ ਤੱਕ ਪ੍ਰਸ਼ਾਸਨ ਦਾ ਕੋਈ ਜਵਾਬ ਨਹੀਂ ਆਉਂਦਾ, ਉਦੋਂ ਤੱਕ ਆਪਾਂ ਕਿਸੇ ਹੋਰ ਨੂੰ ਇੰਟੀਮੇਟ ਨਹੀਂ ਕਰ ਸਕਦੇ ਸਰ। ਪ੍ਰਸ਼ਾਸਨ ਜਦ ਸਾਨੂੰ ਕਹੇਗਾ ਕੋਈ, ਜਦ ਉਹਦਾ ਕੋਈ ਹੱਥ ਪੱਲਾ ਨਹੀਂ ਫੜਾਏਗਾ, ਫਿਰ ਆਪਾਂ ਅੱਗੇ ਜਾਵਾਂਗੇ ਸਰ ਹੋਰ।
ਹੈਲੋ Jain sir.
ਹੈਲੋ, ਹਾਂਜੀ, ਜੈ ਹਿੰਦ।
ਅ, ਸਰ ਵਰਿੰਦਰ ਸਿੰਘ ਮਣਕੂ ਗੱਲ ਕਰ ਰਿਹਾ ਸੀਗਾ ਜੀ, ਪੱਤਰਕਾਰ Jujhar Times ਤੋਂ।
ਠੀਕ ਹੋ?
ਸਰ, ਲਾਈਵ ਦੇ ਵਿੱਚ ਤੁਹਾਡੇ ਨਾਲ ਕਾਲ ਤੇ ਜੁੜੇ ਹਾਂ। ਤੁਹਾਡੇ ਸਰ ਇੱਕ ਇਲਾਕੇ ਦੇ ਵਿੱਚ ਅ, ਕ੍ਰਿਸ਼ਨਾ ਕਲੋਨੀ ਦੇ ਵਿੱਚ ਰਾਤ ਜਿਹੜਾ ਗੁੰਡਾਗਰਦੀ ਦਾ ਜਿਹੜਾ ਬੜਾ ਨੰਗਾ ਨਾਚ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਤ- ਅ, ਸ਼ੀਸ਼ੇ ਔਰ ਗੱਡੀਆਂ ਵੀ ਭੰਨੀਆਂ ਗਈਆਂ ਇੱਕ ਪਰਿਵਾਰ ਦੀਆਂ, ਉਹਦੇ ਬਾਰੇ ਜਾਣਕਾਰੀ ਲੈਣੀ ਸੀ ਸਰ।
ਕਿੱਥੇ ਕਿੱਥੇ ਹੋਇਆ ਸੀਗਾ?
ਅ, ਕ੍ਰਿਸ਼ਨਾ ਕਲੋਨੀ ਸਰ,
ਇਹ ਕਿੱਥੇ ਪੈਂਦੀ ਕ੍ਰਿਸ਼ਨਾ ਕਲੋਨੀ?
ਪ੍ਰੀਚ ਕਨਵੈਂਟ ਸਕੂਲ ਦੇ ਕੋਲੇ ਸਰ।
ਸਾਡੇ ਕੋਲ ਕੰਪਲੇਂਟ ਤਾਂ ਕੋਈ ਆਈ ਨਹੀਂ।
ਅ, ਇਹਨਾਂ ਦੇ ਵੱਲੋਂ ਤੁਹਾਡੇ ਥਾਣੇ, ਤੁਹਾਡੇ ਚੌਂਕੀ ਦੇ ਵਿੱਚ ਵੀ ਸੰਪਰਕ ਕੀਤਾ ਗਿਆ, ਉਹਨਾਂ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਕਿ ਤੁਸੀਂ ਚੌਂਕੀ ਦੇ ਵਿੱਚ ਆ ਕੇ ਕੰਪਲੇਂਟ ਦਰਜ ਕਰਵਾ ਦਿਓ।
ਕਿ ਕਿਹਨਾਂ ਨੇ ਕਿਹਾ?
ਅ, ਕਿਹਨਾਂ ਨਾਲ ਗੱਲ ਹੋਈ ਸੀ ਬਾਈ ਜੀ?
ਤੇਈ ਨੰਬਰ ਹੈ ਪਚਾਸੀ ਪੰਜ ਸੌ ਸੱਠ ਬਾਰਾਂ ਨੌ ਸੌ।
ਬਾਰਾਂ ਨੌ ਸੌ ਤੇਈ ਲਾਸਟ ਤੇ ਨੰਬਰ ਹੈ ਜੀ।
ਮੈਂ ਦੇਖ ਲੈਂਦਾ ਹੁਣੇ ਗੱਲ ਕਰਕੇ ਦੱਸਦਾ।
ਜੀ, ਰਾਤ ਦਾ ਸਮੇਂ ਸਰ ਇਹਨਾਂ ਨੇ ਵੱਲੋਂ ਰਾਤ ਪੀ- ਰਾਤ ਪੀਸੀਆਰ ਨੂੰ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ, ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚੌਂਕੀ ਇੰਚਾਰਜ ਦੇ ਵੱਲੋਂ ਜਿਹੜਾ ਫੋਨ ਨੂੰ ਜਿਹੜਾ ਕੱਟ ਕਰ ਦਿੱਤਾ ਗਿਆ ਵਾ ਕਿ ਅਜਿਹੀਆਂ ਘਟਨਾਵਾਂ ਨੂੰ ਰੋਜ਼ ਰੋਜ਼ ਦਾ ਜਿਹੜਾ ਰੋਜ਼ ਜਿਹੜੀਆਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਇਹ ਕੀ ਇਹਨੂੰ ਲੱਗਦਾ ਨਹੀਂ ਜਦੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਚੌਂਕੀ ਇੰਚਾਰਜਾਂ ਦੇ ਵੱਲੋਂ ਜਿਹੜਾ ਫੋਨ ਨੂੰ ਕੱਟ ਕਰ ਦਿੱਤਾ ਜਾਂਦਾ।
ਦੱਸਦਾ ਤੁਹਾਨੂੰ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਲੱਗਦਾ ਜਿਹੜਾ ਵੀ ਇਹ ਅਜਿਹੇ ਕੰਮ ਜਿਹੜੇ ਰੋਜ਼ ਰੋਜ਼ ਜਿਹੜੇ ਅਜਿਹੀਆਂ ਵਾਰਦਾਤਾਂ ਇਹਨਾਂ ਏਰੀਆ ਦੇ ਵਿੱਚ ਹੁੰਦੀਆਂ ਨੇ, ਖਾਸ ਕਰਕੇ ਸ- ਖਾਸ ਕਰਕੇ ਥਾਣਾ ਸਾਹਨੇਵਾਲ ਦੇ ਅਧੀਨ ਲੱਗਦੇ ਰੋਜ਼ ਦੇ ਰੋਜ਼ ਅ, ਕਿਤੇ ਵਾਰਦਾਤਾਂ ਜਿਹੜੀਆਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੀਸੀਆਰ ਦੇ ਮੁਲਾਜ਼ਮ ਜਿਹੜੇ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਰਾਤ ਦੇ ਸਮੇਂ ਜਿਹੜਾ ਦੋ ਢਾਈ ਵਜੇ ਦਾ ਜਿਹੜਾ ਰਾਤ ਦੇ ਸਮੇਂ ਦੋ ਢਾਈ ਵਜੇ ਜਿਹੜੀ ਘਟਨਾ ਹੋਈ ਆ, ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਵੱਲੋਂ ਘੱਟ ਘੱਟ ਤੋਂ ਘੱਟ ਰਾਤ ਹੈ ਕਿ ਸਵੇਰੇ ਪੰਜ ਛੇ ਵਾਰ ਤੇ ਜਿਹੜਾ ਫੋਨ ਕੀਤਾ ਜਾਂਦਾ, ਉਹ ਜਿਹੜੇ ਉਹਨਾਂ ਦੇ ਉਹਨਾਂ ਦੇ ਇੱਕ ਨੂੰ ਦੇਖਣ ਦੀ ਜ਼ਿੰਮੇਵਾਰੀ ਵੀ ਨਹੀਂ ਜਿਹੜੀ।
ਪਰ ਗੱਲ ਇੱਦਾਂ ਵੀ ਜਿੰਨਾ ਚਿਰ ਆਪਾਂ ਨੂੰ ਕੰਟਰੋਲ ਮੈਸੇਜ ਨਹੀਂ ਮਿਲੇਗਾ, ਹੋ ਸਕਦਾ ਕੋਈ ਉੱਥੇ ਮਿਸਿੰਗ ਹੋ ਗਿਆ, ਅਗਰ ਮੈਸੇਜ ਤਾਂ ਪੀਸ ਕਦੇ। ਠੀਕ ਹੈ ਜੀ, ਠੀਕ ਹੈ।
ਦੂਜੇ ਪਾਸੇ ਜਿਹੜੇ ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ ਕਿ ਜਿਹੜਾ ਘਟਨਾ ਵੀ ਹੋ ਜਾਂਦੀ ਹੈ ਔਰ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਤਾਜ਼ੀ ਤਾਜ਼ੀ ਜਿਹੜੀ ਅੱਜ ਦੀ ਘਟਨਾ ਵਾ, ਜਿਵੇਂ ਅਸੀਂ ਲੋਕਾਂ ਦੀ ਵੀ ਗੱਲ ਕਰ ਲਈਏ, ਲੋਕ ਵੀ ਜਿਹੜੇ ਸੱਚ ਬੋਲਦੇ ਨੇ ਕਿ ਪੀਸੀਆਰ ਹੋਵੇ ਚਾਹੇ ਪੁਲਿਸ ਮੁਲਾਜ਼ਮ ਦੇ ਚੌਂਕੀ ਦੇ ਹੋਣ, ਤਾਂ ਉਹ ਮੌਕੇ ਤੇ ਜਿਹੜਾ ਪਹੁੰਚਦੇ ਨਹੀਂ। ਉਸੇ ਤਰ੍ਹਾਂ ਦੀ ਜਿਹੜੀ ਅੱਜ ਇਹ ਘਟਨਾ ਜਿਹੜੀ ਰਾਤ ਦੇ ਸਮੇਂ ਤੋਂ ਲੈ ਕੇ, ਕੀ ਲੱਗਦਾ ਨਹੀਂ ਸਰ ਕਿਤੇ ਨਾ ਕਿਤੇ ਵੱਡੀਆਂ ਜਿਹੜੀਆਂ ਕਾਰਵਾਈਆਂ ਨੂੰ ਜਿਹੜਾ ਅੰਜਾਮ ਜਿਹੜਾ ਦਿੱਤਾ ਜਾਂਦਾ?
ਦੇਖੋ ਸਰ, ਦੇਖੋ ਕੰਟਰੋਲ ਰੂਮ ਤੇ ਜਦੋਂ ਮੈਸੇਜ ਮਿਲ ਗਿਆ ਕਿਸੇ ਚਾਹੇ ਚੌਂਕੀ ਵਾਲੇ ਮੁਲਾਜ਼ਮ ਨੂੰ ਚਾਹੇ ਪੀਸੀਆਰ ਨੂੰ, ਉਹ ਮੌਕੇ ਤੇ ਪਹੁੰਚੇਗਾ ਹੀ ਪਹੁੰਚੇਗਾ। ਹਾਂ, ਇਹ ਹੋ ਸਕਦਾ ਕੋਈ ਦੋ ਚਾਰ ਮਿੰਟ ਵੱਧ ਲੱਗ ਜਾਣ, ਕੋਈ ਦੂਰ ਨੇੜੇ ਹੋਏ, ਬਾਕੀ ਮੁਲਾਜ਼ਮ ਮੌਕੇ ਤੇ ਪਹੁੰਚਦੇ ਹੀ ਪਹੁੰਚਦੇ ਆ ਜੀ। ਬਾਕੀ ਜਿਹੜੀ ਇਹਨਾਂ ਨਾਲ ਘਟਨਾ ਹੋਈ ਉਹ ਆਪਾਂ ਸੀਸੀ ਕੈਮਰੇ ਖੰਗਾਲਦੇ ਹਾਂ, ਜੋ ਮਿਲਦਾ ਆਪਾਂ ਬਣਦੀ ਕਾਰਵਾਈ ਕਰਾਂਗੇ ਜੀ।
ਸੋ ਤੁਸੀਂ ਦੇਖਿਆ ਕਿ ਮੁਲਾਜ਼ਮਾਂ ਦੇ ਵੱਲੋਂ ਵੀ ਇਹ ਜਿਹੜੀ ਗੱਲਬਾਤ ਕਹੀ ਜਾ ਰਹੀ ਹੈ ਕਿ ਜਿਹੜਾ ਰਾਤ ਦੇ ਸਮੇਂ ਤੋਂ ਲੈ ਕੇ ਪੁਲਿਸ ਕੰਟਰੋਲ ਰੂਮ ਦੇ ਵੱਲੋਂ ਕੋਈ ਇਹਨਾਂ ਨੂੰ ਮੈਸੇਜ ਜਿਹੜਾ ਉਹ ਨਹੀਂ ਲੱਗਿਆ, ਤਾਂ ਕਰਕੇ ਜਿਹੜੇ ਮੁਲਾਜ਼ਮ ਨੇ ਉਹ ਵੀ ਲੇਟ ਪਹੁੰਚੇ ਨੇ। ਤੇ ਹੁਣ ਜਿਹੜਾ ਪਰਿਵਾਰ ਦੇ ਨਾਲ ਉਹ ਗੱਲਬਾਤ ਵੀ ਜਿਹੜੀ ਕਰੀ ਜਾ ਰਹੀ ਹੈ ਕਿ ਕਿੰਨੇ ਕੁ ਵਜੇ ਦੀ ਜਿਹੜੀ ਘਟਨਾ, ਪਰਿਵਾਰ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਨਾਲ, ਪੀਸੀਆਰ ਮੁਲਾਜ਼ਮਾਂ ਦੇ ਨਾਲ ਜਿਹੜੀ ਗੱਲ ਇੱਥੇ ਕਰੀ ਜਾ ਰਹੀ ਹੈ। ਔਰ ਦੂਸਰੇ ਪਾਸੇ ਜਿਹੜੇ ਗਿਆਸਪੁਰਾ ਚੌਂਕੀ ਦੇ ਮੁਲਾਜ਼ਮ ਨੇ ਉਹ ਵੀ ਇੱਥੇ ਮੌਕੇ ਤੇ ਪਹੁੰਚੇ ਸਨ। ਕਿਤੇ ਨਾ ਕਿਤੇ ਜਦੋਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਕਈ ਵਾਰ ਮੈਸੇਜ ਨਾ ਲੱਗਣ ਕਰਕੇ ਜਿਹੜਾ ਪੁਲਿਸ ਪ੍ਰਸ਼ਾਸਨ ਉਹ ਵੀ ਲੇਟ ਹੋ ਜਾਂਦਾ। ਤੁਸੀਂ ਦੇਖਦੇ ਰਹੋ Jujhar Times, ਵਰਿੰਦਰ ਸਿੰਘ ਮਣਕੂ ਦੀ ਇਹ ਵਿਸ਼ੇਸ਼ ਰਿਪੋਰਟ।